ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Simarjit Singh Sandhu। ਰੌਚਕ ਗੱਲਾਂ ਦੀ ਜਿਹੜੀ ਆਪਾਂ ਸੀਰੀਜ਼ ਸ਼ੁਰੂ ਕੀਤੀ ਸੀ, ਉਹਦੇ ਵਿੱਚ ਅਗਲੀਆਂ ਗੱਲਾਂ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਇੱਕ ਬੜੇ ਵੱਡੇ ਕਿਸਾਨ ਲੀਡਰ ਹੋਏ ਨੇ ਦੇਸ਼ ਦੇ, ਚੌਧਰੀ ਚਰਨ ਸਿੰਘ। ਤੇ ਜਦੋਂ ਚੌਧਰੀ ਚਰਨ ਸਿੰਘ ਪ੍ਰਧਾਨ ਮੰਤਰੀ ਬਣੇ ਦੇਸ਼ ਦੇ, ਤੇ ਖਾਸ ਕਰਕੇ ਜਾਟਾਂ ਦੇ ਵਿੱਚ, ਜੱਟਾਂ ਦੇ ਵਿੱਚ ਬੜੀ ਵੱਡੀ ਖੁਸ਼ੀ ਹੋਈ, ਕਿਉਂਕਿ ਜਾਟ ਪ੍ਰਧਾਨ ਮੰਤਰੀ ਹੈ ਜਿਹੜਾ ਉਹ ਇੱਕੋ ਇੱਕ ਬਣਿਆ, ਜੱਟਾਂ ਨੂੰ ਮਾਣ ਮਿਲਿਆ ਪ੍ਰਧਾਨ ਮੰਤਰੀ ਬਣਨ ਦਾ। ਤੇ ਜਦੋਂ ਚੌਧਰੀ ਚਰਨ ਸਿੰਘ ਪ੍ਰਧਾਨ ਮੰਤਰੀ ਬਣੇ ਤੇ ਜਿਹੜੇ ਜਾਟ ਸੀਗੇ ਜਾਂ ਜੱਟ ਸੀਗੇ, ਉਹਨਾਂ ਨੇ ਦਿੱਲੀ ਦੀਆਂ ਸੜਕਾਂ 'ਤੇ ਗੁੜ ਵੰਡਿਆ। ਤੇ ਲੋਕ ਕਹਿੰਦੇ ਵੀ ਕਿਸ ਖੁਸ਼ੀ 'ਚ ਤੁਸੀਂ ਗੁੜ ਵੰਡ ਰਹੇ ਹੋ? ਤੇ ਉਹ ਕਹਿ ਰਹੇ ਸੀ, ਕਹਿੰਦੇ ਸਾਡਾ ਚੌਧਰੀ ਚਰਨ ਸਿੰਘ ਆ ਜਿਹੜਾ ਇੰਦਰਾ ਗਾਂਧੀ ਬਣ ਗਿਆ। ਤੇ ਇਹ ਵੀ ਇੱਕ ਵਿਲੱਖਣ ਖੁਸ਼ੀ ਦਾ ਹਿੱਸਾ ਸੀਗਾ ਲੋਕਾਂ ਦਾ ਜਦੋਂ ਚੌਧਰੀ ਚਰਨ ਸਿੰਘ ਪ੍ਰਧਾਨ ਮੰਤਰੀ ਬਣੇ। ਔਰ ਬੜੇ ਵੱਡੇ ਦੇਸ਼ ਦੇ ਕਿਸਾਨ ਨੇਤਾ ਰਹੇ ਆ ਚੌਧਰੀ ਚਰਨ ਸਿੰਘ। ਅੱਗੇ ਤੋਂ ਤੁਹਾਡੇ ਨਾਲ ਇਹੋ ਜਿਹੀਆਂ ਹੋਰ ਵੀਡੀਓ ਸ਼ੇਅਰ ਕਰਦੇ ਰਿਹਾ ਕਰਾਂਗੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ, ਪਿਆਰ ਦਿੰਦੇ ਰਿਹਾ ਕਰੋ, ਤਾਂ ਕਿ ਹੌਸਲਾ ਬਣਿਆ ਰਹੇ ਤੇ ਤੁਹਾਡੇ ਨਾਲ ਹੋਰ ਰੌਚਕ ਗੱਲਾਂ ਜਿਹੜੀਆਂ ਸਾਂਝੀਆਂ ਕਰਦੇ ਰਹੀਏ। ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।